ਸਟਾਰਟ। ਫਰਾਂਸ ਦੀ 2 ਦਿਨ ਦੀ ਸਫਲ ਯਾਤਰਾ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਸ ਵਾਰ ਦੀ ਅਮਰੀਕਾ ਦੀ ਸੰਖੇਪ ਫੇਰੀ ਵੀ ਕਈ ਪੱਖਾਂ ਤੋਂ ਅਰਥ ਭਰਪੂਰ ਕਹੀ ਜਾ ਸਕਦੀ ਹੈ। ਡੰਡੀ। ਇਸ ਵਾਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਆਪਣਾ ਅਹੁਦਾ ਸੰਭਾਲਿਆਂ ਮਹਿਜ਼ 3 ਕੁ ਹਫ਼ਤੇ ਹੀ ਹੋਏ ਹਨ, ਪਰ ਆਪਣੀ ਬੇਬਾਕ ਬਿਆਨਬਾਜ਼ੀ ਕਾਰਨ ਉਹ ਵੱਡੀ ਚਰਚਾ ਵਿੱਚ ਬਣੇ ਰਹੇ ਹਨ। ਡੰਡੀ। ਪਿਛਲੇ 4 ਸਾਲ ਦੇ ਬਾਈਡਨ ਪ੍ਰਸ਼ਾਸਨ ਤੋਂ ਪਹਿਲਾਂ ਵੀ ਉਹ ਰਾਸ਼ਟਰਪਤੀ ਬਣੇ ਸਨ। ਡੰਡੀ। ਉਸ ਸਮੇਂ ਵੀ ਉਹਨਾਂ ਵੱਲੋਂ ਅਮਰੀਕਾ ਵਿੱਚ ਅਤੇ ਕੌਮਾਂਤਰੀ ਪੱਧਰ ਉੱਤੇ ਅਪਣਾਈਆਂ ਗਈਆਂ ਨੀਤੀਆਂ ਦੀ ਵੱਡੀ ਪੱਧਰ ਉੱਤੇ ਚਰਚਾ ਹੁੰਦੀ ਰਹੀ ਸੀ। ਡੰਡੀ। ਉਹਨਾਂ ਨੇ ਉਸ ਸਮੇਂ ਕਈ ਤਰ੍ਹਾਂ ਦੇ ਵਿਵਾਦ ਵੀ ਛੇੜ ਲਏ ਸਨ। ਡੰਡੀ। ਇਸੇ ਕਰਕੇ ਉਹ ਅਗਲੀ ਚੋਣ ਨਹੀਂ ਸਨ ਜਿੱਤ ਸਕੇ। ਡੰਡੀ। ਇਸ ਵਾਰ ਉਹਨਾਂ ਦੇ ਮੁੜ ਰਾਸ਼ਟਰਪਤੀ ਚੁਣੇ ਜਾਣ ਉੱਤੇ ਦੁਨੀਆ ਭਰ ਵਿੱਚ ਹੈਰਾਨੀ ਜ਼ਰੂਰ ਹੋਈ ਸੀ। ਡੰਡੀ। ਆਉਂਦਿਆਂ ਹੀ ਉਹਨਾਂ ਨੇ ਜਿੱਥੇ ਅਮਰੀਕਾ ਫਸਟ ਦੀ ਗੱਲ ਕੀਤੀ ਅਤੇ ਹੋਰ ਦੇਸ਼ਾਂ ਨਾਲ ਸਬੰਧਾਂ ਵਿੱਚ ਅਮਰੀਕੀ ਹਿੱਤਾਂ ਨੂੰ ਪਹਿਲ ਦੇਣ ਦੇ ਐਲਾਨ ਕੀਤੇ, ਉੱਥੇ ਉਹਨਾਂ ਵੱਲੋਂ ਦੁਨੀਆ ਦੀ ਵੱਡੀ ਤਾਕਤਵਰ ਸ਼ਕਤੀ ਹੁੰਦਿਆਂ ਕੈਨੇਡਾ, ਗ੍ਰੀਨਲੈਂਡ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਅਤੇ ਰੂਸ-ਯੂਕਰੇਨ ਦੇ ਨਾਲ ਇਜ਼ਰਾਈਲ ਹਮਾਸ ਦੀ ਜੰਗ ਨੂੰ ਖ਼ਤਮ ਕਰਵਾਉਣ ਲਈ ਵੀ ਆਪਣੀ ਤਤਪਰਤਾ ਦਿਖਾਉਣੀ ਸ਼ੁਰੂ ਕੀਤੀ ਗਈ ਹੈ। ਡੰਡੀ। ਅਮਲੀ ਰੂਪ ਵਿੱਚ ਟਰੰਪ ਇਹਨਾਂ ਐਲਾਨਾਂ ਨੂੰ ਪੂਰਾ ਕਰਨ ਵਿੱਚ ਕਿੰਨੇ ਕੁ ਸਫਲ ਹੁੰਦੇ ਹਨ? ਸਟਾਰਟ। ਇਸ ਬਾਰੇ ਤਾਂ ਹਾਲ ਦੀ ਘੜੀ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹਨਾਂ ਦੀਆਂ ਟਿੱਪਣੀਆਂ ਨਾਲ ਵੱਡੇ ਵਿਵਾਦ ਜ਼ਰੂਰ ਸ਼ੁਰੂ ਹੋ ਗਏ ਹਨ। ਡੰਡੀ। ਕੌਮਾਂਤਰੀ ਵਪਾਰ ਵਿੱਚ ਵੀ ਉਹਨਾਂ ਨੇ ਟੈਰਿਫ ਟੈਕਸ ਪੱਖੋਂ ਦੂਸਰੇ ਦੇਸ਼ਾਂ ਨਾਲ ਬਰਾਬਰਤਾ ਦੇ ਆਧਾਰ ਉੱਤੇ ਆਦਾਨ-ਪ੍ਰਦਾਨ ਕਰਨ ਨੂੰ ਵੀ ਤਰਜੀਹ ਦੇਣ ਦੀ ਗੱਲ ਆਖੀ ਹੈ। ਜਿੱਥੋਂ ਤੱਕ ਭਾਰਤ ਦਾ ਸਬੰਧ ਹੈ, ਟਰੰਪ ਦੇ ਮਨ ਵਿੱਚ ਇਸ ਲਈ ਵਿਸ਼ੇਸ਼ ਥਾਂ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਉਹਨਾਂ ਦੀ ਨੇੜਤਾ ਹੈ। ਉਹਨਾਂ ਦੇ ਪਹਿਲੀ ਵਾਰ ਰਾਸ਼ਟਰਪਤੀ ਬਣਨ ਉੱਤੇ ਨਰਿੰਦਰ ਮੋਦੀ ਹੀ ਭਾਰਤ ਦੇ ਪ੍ਰਧਾਨ ਮੰਤਰੀ ਸਨ ਅਤੇ ਹੁਣ ਵੀ ਉਹ ਤੀਸਰੀ ਵਾਰ ਇਸ ਕੁਰਸੀ ਉੱਤੇ ਬੈਠੇ ਹਨ। ਪਹਿਲੀ ਪਾਰੀ ਵਿੱਚ ਟਰੰਪ ਦੇ ਭਾਰਤ ਆਉਣ ਉੱਤੇ ਉਹਨਾਂ ਦਾ ਬੇਹੱਦ ਨਿੱਘਾ ਸਵਾਗਤ ਕੀਤਾ ਗਿਆ ਸੀ, ਜਿਸ ਨੂੰ ਅੱਜ ਵੀ ਉਹ ਯਾਦ ਕਰਦੇ ਹਨ। ਹੁਣ ਵਾਸ਼ਿੰਗਟਨ ਵਿੱਚ ਸ੍ਰੀ ਮੋਦੀ ਨਾਲ ਮੁਲਾਕਾਤ ਸਮੇਂ ਵੀ ਉਹਨਾਂ ਨੇ ਅਜਿਹਾ ਹੀ ਨਿੱਘ ਦਿਖਾਇਆ ਅਤੇ ਆਉਂਦੇ ਸਮੇਂ ਵਿੱਚ ਦੋਹਾਂ ਦੇਸ਼ਾਂ ਵਿੱਚ ਹਰ ਪੱਖੋਂ ਸਬੰਧਾਂ ਨੂੰ ਹੋਰ ਵੀ ਗੂੜ੍ਹੇ ਕਰਨ ਦੀ ਗੱਲ ਕੀਤੀ ਹੈ। ਤੇਲ, ਊਰਜਾ, ਰੱਖਿਆ ਅਤੇ ਪਰਮਾਣੂ ਖੇਤਰਾਂ ਵਿੱਚ ਦੋਹਾਂ ਦੇਸ਼ਾਂ ਨੇ ਵਪਾਰਕ ਭਾਈਵਾਲੀ ਕਰਨ ਦੀ ਗੱਲ ਕਹੀ ਹੈ। ਅਮਰੀਕੀ ਰਾਸ਼ਟਰਪਤੀ ਨੇ ਭਾਰਤ ਨੂੰ ਅਤਿ ਆਧੁਨਿਕ ਫੌਜੀ ਜਹਾਜ਼ ਅਤੇ ਹੋਰ ਅਸਤਰ-ਸ਼ਸਤਰ ਦੇਣ ਦੀ ਪੇਸ਼ਕਸ਼ ਵੀ ਕੀਤੀ ਹੈ। ਉਹਨਾਂ ਇੱਕ ਅਜਿਹੇ ਸੜਕ ਆਵਾਜਾਈ ਮਾਰਗ ਕਾਰੀਡੋਰ ਨੂੰ ਅਮਲੀ ਰੂਪ ਦੇਣ ਬਾਰੇ ਵੀ ਕਿਹਾ ਹੈ। ਸਟਾਪ।